ਆ ਜਾ, ਆ ਜਾ। ਸਾਥੀਓ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਸ਼ਹਾਦਤ ਹੈ, ਸਿੱਖ ਕੌਮ ਦੇ ਵਾਸਤੇ ਬਹੁਤ ਵੱਡੀ ਸ਼ਹਾਦਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ਼ਹਾਦਤ ਦੇ ਕੀ ਕਾਰਨ ਰਹੇ ਨੇ, ਕਿਹੜੇ ਆਪਣੇ ਸੀ ਜਿਹੜੇ ਮੁਗਲਾਂ ਦੇ ਨਾਲ ਜਾ ਕੇ ਮਿਲ ਗਏ ਔਰ ਕਿਹੜੇ ਉਹ ਇਸਲਾਮ ਧਰਮ ਦੇ ਸੀ ਜਿਹੜੇ ਰਲੇ, ਜਿਨ੍ਹਾਂ ਨੇ ਮਦਦ ਕੀਤੀ ਸਿੱਖ ਧਰਮ ਦੀ। ਔਰ ਅੱਜ ਪਿੰਡ ਸੰਤ ਨਗਰ ਦੇ ਵਿੱਚ ਜਿੱਥੇ ਕਿ ਜਲ ਜੀਰੇ ਦੀ ਜਿਹੜੀ ਮਿੱਠੇ ਜਲ ਜੀਰੇ ਦੀ ਜਿਹੜੀ ਛਬੀਲ ਲਾਈ ਗਈ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਨੂੰ ਲੈ ਕੇ, ਪਿਛਲੇ ਕੁਝ ਦਿਨਾਂ ਤੋਂ ਜਿਹੜਾ ਕਿ ਪਿਛਲੇ ਮਹੀਨੇ ਲਗਾਤਾਰ ਜਿੱਥੇ ਲਗਾਤਾਰ ਪੂਰੇ ਭਾਰਤ ਵਰਸ਼ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹਾਦਤ ਨੂੰ ਲੈ ਕੇ ਇੱਥੇ ਜਿੱਥੇ ਜਗ੍ਹਾ ਜਗ੍ਹਾ ਤੇ ਛਬੀਲ ਠੰਡੇ ਮਿੱਠੇ ਪਾਣੀ ਦੇ ਆ ਲਗਾਈਆਂ ਗਈਆਂ। ਅੱਜ ਪਿੰਡ ਸੰਤ ਨਗਰ ਜਿਹੜਾ ਮੇਨ ਕਰੀ ਵਾਲਾ ਰੋਡ, ਜਿੱਥੇ ਤੁਸੀਂ ਸਾਹਮਣੇ ਦੇਖ ਸਕਦੇ ਜੇ ਬ੍ਰਦਰ ਪੀਜ਼ਾ ਹੱਟ ਵਾਲਿਆਂ ਨੇ ਮਿਲ ਕੇ, ਬ੍ਰਦਰ ਪੀਜ਼ਾ ਹੱਟ ਵਾਲੇ ਮਿਲ ਕੇ ਸਾਡੇ ਨਾਲ ਡਾਕਟਰ ਸਾਹਿਬ ਨੇ, ਡਾਕਟਰ ਸਰਜੀਤ ਸਿੰਘ ਜੀ ਸਿਆਣੀ, ਔਰ ਇਹਨਾਂ ਨੇ ਮਿਲ ਕੇ ਬਹੁਤ ਹੀ ਵੱਡਾ ਇੱਕ ਉਪਰਾਲਾ ਕੀਤਾ, ਜਿੱਥੇ ਕਿ ਤੁਸੀਂ ਦੇਖ ਸਕਦੇ ਕਰੀ ਵਾਲਾ ਰੋਡ ਦੀਆਂ ਔਰ ਸੰਤ ਨਗਰ ਪਿੰਡ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਜੇ, ਜਿੱਥੇ ਕਿ ਇੱਥੇ ਜਲ ਜੀਰੇ ਦੀ ਛਬੀਲ ਲਾਈ ਗਈ। ਔਰ ਸਾਡੇ ਨਾਲ ਡਾਕਟਰ ਸਰਜੀਤ ਸਿੰਘ ਜੀ ਨੇ, ਅਸੀਂ ਉਹਨਾਂ ਦੇ ਨਾਲ ਵੀ ਕਰਾਂਗੇ ਗੱਲਬਾਤ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਾਰੀ ਸਾਧ ਸੰਗਤ ਨੂੰ, ਸਾਰੇ ਨਗਰ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਆ ਕੇ ਜਲ ਜੀਰੇ ਦੀ ਸ- ਜਿਹੜਾ ਨਾ ਉਹ ਲੰਗਰ ਛਕੋ ਤੇ ਗੁਰੂ ਅਰਜਨ ਦੇਵ ਜੀ ਦੇ ਨਿਮਿਤ ਅਸੀਂ ਇਹ ਜਲ ਜੀਰੇ ਦੀ ਛਬੀਲ ਲਾਈ।
ਔਰ ਡਾਕਟਰ ਸਾਹਿਬ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੈ ਜੀ, ਬਹੁਤ ਬਹੁਤ ਧੰਨਵਾਦ ਹੈ, ਦੋ ਬਹੁਤ ਧੰਨ ਭਾਗ ਹੈ ਸਾਡੇ ਜਿਹੜੇ ਅਸੀਂ ਸਾਡੇ ਨਿਮਾਣਿਆਂ ਕੋਲੋਂ ਇੰਨਾ ਕਿ ਮਾਣ ਬਖਸ਼ਿਆ ਸਾਨੂੰ, ਸਾਨੂੰ ਇੰਨੀ ਕੁ ਸੇਵਾ ਦਿੱਤੀ ਹੈ ਗੁਰੂ ਜੀ ਨੇ।
ਤੇ ਆਪਣੇ ਆਉਣ ਵਾਲੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਕਹਿੰਦੇ ਆ ਵੀ ਇਹੋ ਜਿਹੇ ਜਿਹੜੇ ਨਾ ਪਰਉਪਕਾਰ ਕਰਨੇ ਚਾਹੀਦੇ ਨੇ, ਇਹੋ ਜਿਹੀਆਂ ਛਬੀਲਾਂ ਲਾਉਣੀਆਂ ਜਾਂ ਨਿੱਜੀ ਨਿੱਜੀ ਆਪਣੇ ਕੰਮ ਛੱਡ ਕੇ ਸਮਾਜ ਸੇਵਾ ਦਾ ਕੰਮ ਮੁੱਖ ਰੱਖ ਕੇ ਕਰੀਏ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ।
ਧੰਨਵਾਦ।
ਤੇ ਬਸ ਭਾਜੀ ਕੀ ਤੇ ਭਾਜੀ, ਕੀ ਕਹਿਣਾ ਅੱਜ ਸੰਤਾਂ ਦਾ ਪਿੰਡ ਦੇ ਵਿੱਚ ਜਿਹੜੀ ਅ, ਲੱਗੀ ਜਲ ਜੀਰੇ ਛਬੀਲ ਆ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿਹਾੜੇ ਨੂੰ ਲੈ ਕੇ, ਤੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ ਉਪਰਾਲਾ, ਸੰਗਤ ਸੇਵਾ ਕਰ ਰਹੀ ਹੈ ਤੁਹਾਡੀ ਕਿਰਪਾ ਨਾਲ ਜੀ। ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਚਾਹੀਦਾ ਜੀ, ਸਾਧ ਸੰਗਤ ਦੇ ਵਿੱਚ ਪਿਆਰ ਵੱਧਦਾ ਜੀ। ਬਹੁਤ ਵਧੀਆ ਜੀ।
ਠੀਕ ਹੈ ਭਾਜੀ, ਧੰਨਵਾਦ ਜੀ।
ਧੰਨਵਾਦ।
ਤੇ ਸਾਥੀਓ, ਜਿੱਥੇ ਡਾਕਟਰ ਸਾਹਿਬ ਨੇ ਗੱਲਬਾਤ ਕੀਤੀ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਜਿਨ੍ਹਾਂ ਨੇ ਸ਼ਹਾਦਤ ਦਿੱਤੀ।
ਔਰ ਅਸੀਂ ਅਹ, ਤੁਸੀਂ ਲਗਾਤਾਰ ਜਿਸ ਹਰਿਆਣੇ ਪੰਜਾਬ ਦੇ ਵਿੱਚ ਅਸੀਂ ਉਹਨਾਂ ਨੂੰ ਲੋਕਾਂ ਨੂੰ ਫੋਲੋ ਕਰਦੇ ਹਾਂ ਜਿਨ੍ਹਾਂ ਨੇ ਕਿ ਸਾਡੇ ਗੁਰੂਆਂ ਦਾ ਵਿਰੋਧ ਕੀਤਾ। ਤੁਸੀਂ ਦੇਖੋਗੇ ਬੜਾ ਫੇਮਸ ਨਾਟਕ ਜਿਹੜਾ ਕਿ ਜੋਧਾ ਅਕਬਰ ਲੈ ਕੇ ਜਿਹੜਾ ਸਾਡੇ ਆਉਣ ਵਾਲੇ ਜਿਹੜੀ ਪੀੜ੍ਹੀ, ਜਿਹੜੇ ਬੱਚੇ ਲਗਾਤਾਰ ਦੇਖਦੇ ਨੇ, ਤੇ ਤੁਹਾਨੂੰ ਪਤਾ ਹੋਵੇਗਾ ਕਿ ਵੀਰਵਾਲ ਨੇ ਧਮਕੀ ਦਿੱਤੀ ਸੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿ ਜਿਹੜੀ ਤੁਸੀਂ ਆਪਣੀ ਝੂਠ ਦੀ ਦੁਕਾਨਦਾਰੀ ਖੋਲੀ, ਇਸ ਨੂੰ ਬੰਦ ਕਰੋ। ਤੋ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੇ ਕਿਹਾ ਵੀ ਜਿੱਥੇ ਤੂੰ ਜਾ ਰਿਹਾ ਵੀਰਬਲ, ਤੂੰ ਉੱਥੇ ਜਾ, ਆਣ ਕੇ ਗੱਲ ਕਰਾਂਗੇ। ਲੇਕਿਨ ਮੌਕਾ ਹੀ ਨਹੀਂ ਮਿਲਿਆ ਵੀਰਬਲ ਨੂੰ। ਉਸ ਤੋਂ ਆਉਣ ਤੋਂ ਬਾਅਦ ਇੱਥੇ ਵੀ ਅਫਗਾਨਾਂ ਵੱਲੋਂ ਉਸ ਨੂੰ ਮਾਰ ਦਿੱਤਾ ਗਿਆ ਸੀਗਾ। ਬੜਾ ਲੰਮਾ ਤੇ ਚੌੜਾ ਇਤਿਹਾਸ ਹੈ ਸਿੱਖ ਧਰਮ ਦਾ, ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ। ਤੇ ਸਾਥੀਓ, ਤੁਸੀਂ ਸਾਡੇ ਨਾਲ ਲਗਾਤਾਰ ਬਣੇ ਰਿਹਾ ਜੇ DOL Media Haryana ਦੇ ਨਾਲ। ਪਿੰਡ ਸੰਤ ਨਗਰ ਕਰੀਵਾਲਾ ਰੋਡ ਦੇ ਉੱਤੇ ਤੁਹਾਨੂੰ ਲਾਈਵ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ। ਪਿੰਦੇ, ਤੂੰ ਛਾਵੇਂ ਆ ਜਾ, ਕੈਮਰਾ ਆਊਟ ਸਵੀਟ ਮੰਦੀ ਤੂੰ ਛਾਵੇਂ ਤੁਰ ਜਾ। ਹਾਂਜੀ, ਤੇ ਸਾਡੇ ਨਾਲ ਅ, ਮੌਜੂਦ ਨੇ ਬ੍ਰਦਰ ਪੀਜ਼ਾ ਹੱਟ ਵਾਲੇ ਵੀ, ਅਸੀਂ ਉਹਨਾਂ ਦੇ ਨਾਲ ਵੀ ਕਰਾਂਗੇ ਗੱਲਬਾਤ। ਭਾਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਤੁਸੀਂ ਠੰਡੇ ਮਿੱਠੇ ਜੀਰੇ ਸ਼ਬੀਲ ਲਾਈ ਹੈ?
ਇਹ ਸਾਡੇ ਵੱਡਿਆਂ ਦੀ ਕਿਰਪਾ ਹੈ ਜੀ। ਆ ਸਾਡੇ ਭਾਜੀ ਹੋਣੀ ਖੜੇ ਆ, ਇਹਨਾਂ ਦੇ ਸਾਰਾ ਹਾਂਜੀ ਰਲ ਕੇ ਹੀ ਆ ਭਾਜੀ। ਬਹੁਤ ਵਧੀਆ ਭਾਜੀ, ਸਾਡੇ ਗੁਰੂਆਂ ਨੇ ਸਾਡੇ ਲਈ ਇੰਨਾ ਕੁਝ ਕੀਤਾ, ਆ ਤਾਂ ਕੁਝ ਨਹੀਂ ਹੈਗਾ ਉਹਦੇ ਮੂਹਰੇ ਭਾਜੀ। ਹਾਂਜੀ। ਤਾਂ
ਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਸੇਵਾ ਜੀ ਸੰਗਤ ਦੀ, ਗੁਰੂਆਂ ਦੇ ਜਿਹੜੇ ਬੱਚੇ ਗਾ ਸੂਝਵਾਨ, ਇਹਨਾਂ ਨੂੰ ਪਤਾ ਲੱਗੇ ਆਉਣ ਵਾਲੀ ਪੀੜ੍ਹੀ ਨੂੰ। ਠੀਕ ਹੈ ਜੀ, ਬਸ ਧੰਨਵਾਦ।
ਠੀਕ ਠੀਕ ਭਾਜੀ, ਧੰਨਵਾਦ ਜੀ। ਲਗਾਤਾਰ ਤੁਸੀਂ ਸਾਡੇ ਨਾਲ ਬਣੇ ਰਿਹਾ ਤੇ ਜਿੱਥੇ ਕਿ ਜੀਰੇ ਦੀ ਛਬੀਲ ਲੱਗੀ ਹੋਈ ਹੈ, ਕਾਫੀ ਇੱਥੋਂ ਅ, ਟੱਪਣ ਵਾਲੇ ਜਿਹੜੇ ਆਮ ਰਾਹੀ ਸੰਗਤ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਰਵਾਂਗੇ ਸਿੱਖ ਧਰਮ ਨੂੰ ਲੈ ਕੇ।
ਆਓ ਜੀ, ਜਿੰਨਾ ਪੀਣਾ ਪੀ ਲਾ, ਦਸ ਪੀ ਲਾ, ਵੀਹ ਪੀ ਲਾ,
ਸ੍ਰੀ ਗੁਰੂ ਅਰਜਨ ਦੇਵ ਜੀ ਜਿਹੜੀ ਸ਼ਹਾਦਤ ਸੋਲਾਂ ਸੌ ਛੇ ਈਸਵੀ ਦੇ ਵਿੱਚ ਜਿਹੜੀ ਸ਼ਹਾਦਤ ਦਿੱਤੀ ਸੀਗੀ, ਉਹਨਾਂ ਦੇ ਸੀਸ ਦੇ ਵਿੱਚ ਤੱਤੀ ਰੇਤਾ ਕਿਉਂ ਪਾਈ ਗਈ?
ਪਰ ਏਦਾਂ ਨਹੀਂ, ਝੋਲਾ ਨਹੀਂ, ਝੋਲਾ ਨਹੀਂ।
ਉਬਲਦੀਆਂ ਦੇਗਾਂ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿਉਂ ਬਿਠਾਇਆ ਗਿਆ? ਮੁਗਲਾਂ ਨੂੰ ਪਤਾ ਸੀ ਕਿ ਜੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਖੂਨ ਦਾ ਤੁਪਕਾ ਇੱਕ ਵੀ ਧਰਤੀ ਤੇ ਉੱਪਰ ਗਿਰ ਗਿਆ ਤੇ ਕਿਤਨੇ ਹੀ ਔਰ ਸਿੱਖ ਪੈਦਾ ਹੋ ਜਾਣਗੇ ਜਿਹੜੇ ਕਿ ਮੁਗਲ ਰਾਜ ਨੂੰ ਖਤਮ ਕਰਨ ਵਾਸਤੇ, ਵਿਰੋਧ ਕਰਨ ਵਾਸਤੇ ਪੈਦਾ ਹੋਣਗੇ। ਔਰ ਬਹੁਤ ਹੀ ਤਸੀਹੇ ਦਿੱਤੇ ਗਏ, ਲੇਕਿਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਸ ਸਤਿਗੁਰ ਦਾ, ਉਸ ਪਰਮਾਤਮਾ ਦਾ, ਉਸ ਅਕਾਲ ਪੁਰਖ ਦਾ ਭਾਣਾ ਮੰਨ ਕੇ ਆਪਣਾ ਸੀਸ ਦਿੱਤਾ, ਆਪਣਾ ਬਲੀਦਾਨ ਦਿੱਤਾ। ਲੇਕਿਨ ਅੱਜ ਦਾ ਯੂਥ, ਅੱਜ ਦਾ ਜਿਹੜਾ ਮਨੁੱਖ ਹੈ, ਉਹਨਾਂ ਦੀ ਸ਼ਹਾਦਤ ਨੂੰ ਭੁੱਲਦਾ ਜਾ ਰਿਹਾ। ਆਪਣੇ ਕੰਮਾਂ ਕਾਰਾਂ ਦੇ ਵਿੱਚ ਬੀਜੀ ਏ, ਆਪਣੇ ਪਰਿਵਾਰ ਦੇ ਵਿੱਚ ਬੀਜੀ ਏ। ਜੋ ਸ਼ਹਾਦਤਾਂ ਹੋਈਆਂ, ਜਿਨ੍ਹਾਂ ਦੀ ਹੋਂਦ ਕਰਕੇ ਅੱਜ ਅਸੀਂ ਆਪਣੇ ਪਰਿਵਾਰ ਦੇ ਵਿੱਚ ਬੈਠੇ ਆ, ਅੱਜ ਅਸੀਂ ਆਜ਼ਾਦੀ ਮਾਣ ਰਹੇ ਆ, ਅੱਜ ਅਸੀਂ ਸੁੱਖ ਸਹੂਲਤਾਂ ਮਾਣ ਰਹੇ ਆ। ਅਗਰ ਸਾਡੇ ਗੁਰੂ ਪੀਰ ਫਕੀਰ ਜੋ ਇਸ ਧਰਤੀ ਦੇ ਉੱਪਰ ਸ਼ਹਾਦਤ ਦੇ ਗਏ ਨੇ, ਜੇ ਅੱਜ ਉਹ ਸ਼ਹਾਦਤਾਂ ਨਾ ਦਿੰਦੇ ਤੇ ਜੋ ਸਿੱਖੀ ਸੀ ਇਹਦਾ ਸਰੂਪ ਕੁਝ ਹੋਰ ਹੋਣਾ ਸੀਗਾ। ਸਾਥੀਓ, ਸਾਡੇ ਨਾਲ ਬਣੇ ਰਹੋ ਜੇ ਲਗਾਤਾਰ ਫਿਰ ਤੁਹਾਨੂੰ ਕਹਿ ਰਹੇ ਆ, ਕਰੀ ਵਾਲਾ ਰੋਡ ਪਿੰਡ ਸੰਤ ਨਗਰ ਦੀਆਂ ਜਿਹੜੀਆਂ ਲਾਈਵ ਤਸਵੀਰਾਂ, ਜਿੱਥੇ ਕਿ ਬ੍ਰਦਰ ਪੀਜ਼ਾ ਹੱਟ ਵਾਲਿਆਂ ਨੇ ਔਰ ਸ਼ਾਨੀ ਕਲੀਨਿਕ ਵਾਲਿਆਂ ਨੇ, ਹੋਰ ਵੀ ਭਾਈਚਾਰਾ ਵਾਲਿਆਂ ਨੇ ਮਿਲ ਕੇ ਇੱਕ ਬਹੁਤ ਵੱਡਾ ਇੱਥੇ ਉਪਰਾਲਾ ਕੀਤਾ ਹੈ, ਜਿੱਥੇ ਕਿ ਜਲ ਜੀਰੇ ਦੀ ਛਬੀਲ ਲਾਈ ਗਈ ਹੈ ਤੇ ਆਉਣ ਜਾਣ ਵਾਲੇ ਜਿੰਨੇ ਵੀ ਰਾਹਗੀਰ ਨੇ ਸੀ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਰਵਾਂਗੇ ਤੇ ਤੁਸੀਂ ਸਾਥੀਓ ਸਾਡੇ ਨਾਲ ਬਣੇ ਰਿਹਾ ਜੇ। ਆਜੋ ਇਸ ਤਰਫ ਵੀ ਔਰ ਭਾਈ ਕੋਈ ਗੱਲ ਨਹੀਂ, ਨਹੀਂ ਆਜੋ। ਆ ਭਾਈ ਭਾਜੀ, ਅੱਜ ਲਾਈ ਹੈ ਛਬੀਲ ਠੰਡੇ ਜਲ ਜੀਰੇ ਦੀ ਤੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ ਸੇਵਾ ਲੋਕਾਂ ਦੀ। ਮੈਂ ਬਹੁਤ ਖੁਸ਼ ਹਾਂ ਇਸ ਗੱਲੋਂ ਵੀ ਗੁਰੂਆਂ ਨੇ ਸਾਨੂੰ ਮਦਦ ਦਿੱਤੀ ਹੈ, ਬਲ ਬਖਸ਼ਿਆ ਹੈ, ਬਰਕਤ ਦਿੱਤੀ ਹੈ ਤੇ ਅਸੀਂ ਬਹੁਤ ਖੁਸ਼ ਹਾਂ।
ਇੱਕ ਦਿਨ ਆਂਦਾ ਸ਼ਹਾਦਤ ਦਾ, ਸ਼ਹੀਦੀ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿੱਤੀ ਹੈ, ਉਹਨਾਂ ਦੀ ਯਾਦ ਨੂੰ ਸਮਰਪਿਤ ਜਿੱਥੇ ਕਿ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਜਾਂਦੀ ਹੈ।
ਹਾਂਜੀ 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 ਹਾਂ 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 ਹਾਂਜੀ ਹਾਂਜੀ।
ਠੀਕ ਹੈ ਭਾਜੀ, ਧੰਨਵਾਦ ਜੀ। ਹਾਂ ਬੇਟਾ, ਕੀ ਕਹਿਣਾ ਚਾਹੋਗੇ? ਬੋਲੋ ਬੇਟਾ ਕੁਛ।
ਮੈਂ ਕਦੇ ਬੋਲਿਆ ਨਹੀਂ ਜੀ।
ਹਾਂਜੀ, ਕੀ ਨਾਂ ਤੇਰਾ?
ਕਦੇ ਅੰਸ਼।
ਅੰਸ਼ ਸਿੰਘ। ਤੇ ਪੁੱਤ ਅੱਜ ਲੱਗੀ ਛਬੀਲ ਅੱਜ ਠੰਡੇ ਮਿੱਠੇ ਪਾਣੀ ਦੀ, ਕਿਸ ਤਰੀਕੇ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ।
ਬਹੁਤ ਵਧੀਆ ਲੱਗ ਰਿਹਾ। ਪਾਣੀ ਪੀਤਾ?
ਹਾਂਜੀ।
ਠੀਕ ਬੇਟਾ, ਧੰਨਵਾਦ। ਔਰ ਲਾਈਵ ਤੇ ਸਾਥੀਓ, ਤੁਸੀਂ ਲਗਾਤਾਰ ਦੇਖ ਰਹੇ ਜੇ ਜਿੱਥੇ ਕਿ ਸਾਡੇ DOL MEDIA HARYANA ਦੇ ਉੱਪਰ, ਜਿੱਥੇ ਕਿ ਪਿੰਡ ਸੰਤ ਨਗਰ ਦੇ ਵਿੱਚ, ਜਿੱਥੇ ਕਿ ਬਿਲਕੁਲ ਜਿੱਥੇ ਬੰਗਲੇ ਨੂੰ ਮੋੜ ਮੁੜਦਾ ਉਸ ਜਗ੍ਹਾ ਦੇ ਉੱਪਰ, ਜਿੱਥੇ ਕਿ ਠੰਡੇ ਮਿੱਠੇ ਜੀਰੇ ਦੀ ਜਿਹੜੀ ਛਬੀਲ। ਤੂੰ ਕਿਤੇ ਤੂੰ ਛਾਵੇਂ ਰਹਿ, ਛਾਵੇਂ ਰਹਿ ਉੱਥੇ। ਸਾਥੀਓ, ਤੁਸੀਂ ਲਗਾਤਾਰ ਦੇਖਦੇ ਇੱਥੇ ਕਾਫੀ ਰੋਡ ਲਗਾਤਾਰ ਚੱਲ ਰਿਹਾ ਔਰ ਸਵੇਰ ਤੋਂ ਲੈ ਕੇ ਲਗਭਗ ਦੁਪਹਿਰ ਤੋਂ ਬਾਅਦ ਤੱਕ ਇਹ ਵਾਲੇ ਜਿਹੜੇ ਕਿ ਜਲ ਜੀਰੇ ਦੀ ਛਬੀਲ ਚੱਲਦੀ ਰਹੇਗੀ। ਤੇ ਲਗਾਤਾਰ ਸਾਨੂੰ ਉਪਰਾਲਾ ਕਰਨਾ ਚਾਹੀਦਾ ਹੈ ਕਿ ਜਿਨ੍ਹਾਂ ਗੁਰੂਆਂ ਨੇ ਸਾਡੇ ਵਾਸਤੇ ਆਪਣਾ ਬਲੀਦਾਨ, ਆਪਣਾ ਪਰਿਵਾਰ ਵਾਰਿਆ, ਸ਼੍ਰੀ ਗੁਰੂ ਅਰਜਨ ਦੇਵ ਜੀ ਜਿਹੜੇ ਇਹਨਾਂ ਨੇ ਸ਼ਹਾਦਤ ਦਿੱਤੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਵਾਰਤਾ। ਸਾਡੇ ਬੱਚੇ ਨੂੰ ਕੋਈ ਕੰਡਾ ਤੱਕ ਵੀ ਲੱਗ ਜਾਏ ਤੇ ਅਸੀਂ ਉਸ ਨੂੰ ਵੀ ਬਰਦਾਸ਼ਤ ਨਹੀਂ ਕਰਦੇ। ਤੇ ਧੰਨ ਉਹ ਮਾਤਾ ਗੁਜਰੀ ਦਾ ਜਾਇਆ ਸ਼੍ਰੀ ਗੁਰੂ ਗੋਬਿੰਦ ਸਿੰਘ ਜਿਨ੍ਹਾਂ ਨੇ ਆਪਣਾ ਪੂਰਾ ਪਰਿਵਾਰ ਵਾਰਿਆ। ਔਰ ਇਸ ਦੇ ਨਾਲ ਇੱਕ ਕਿਸੇ ਵਿਦਵਾਨ ਨੇ ਲਿਖਿਆ, ਆਂਦਾ ਗੁਰੂ ਗੋਬਿੰਦ ਸਿੰਘ ਤੇਰੇ ਦਿਲ ਵਰਗਾ ਕਿੱਥੋਂ ਕੋਈ ਹੋਰ ਲਿਆਵੇਗਾ, ਰੱਖਣ ਲਈ ਮਾਣ ਯਤੀਮਾਂ ਦਾ ਖੁਦ ਕੌਣ ਯਤੀਮ ਕਹਾਵੇਗਾ। ਦੁਨੀਆ ਆਪਣੇ ਲਾਲਾਂ ਦੇ ਸਿਰਾਂ ਤੋਂ ਭਰ ਭਰ ਮੋਤੀ ਥਾਲ ਵਾਰੇ, ਗੁਰੂ ਗੋਬਿੰਦ ਸਿੰਘ ਤੇਰਾ ਧੰਨ ਜਿਗਰਾ ਤੇ ਜਿੰਨੇ ਦੇਸ਼ ਦੇ ਲਾਲਾਂ ਤੋਂ ਲਾਲ ਵਾਰੇ। ਤੇ ਸਾਥੀਓ, ਲਗਾਤਾਰ ਨੂੰ ਲਗਾਤਾਰ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਪਿੰਡ ਸੰਤ ਨਗਰ ਦੇ, ਜਿੱਥੇ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਲੈ ਕੇ ਜਿੱਥੇ ਜੀਰੇ ਦੀ ਛਬੀਲ ਲਾਈ ਗਈ ਏ। ਤੇ ਸਾਥੀਓ, ਕਾਫੀ ਗਰਮੀ ਦਾ ਮੌਸਮ ਹੈ, ਆਉਣ ਜਾਣ ਵਾਲੇ ਜਿੰਨੇ ਵੀ ਰਾਹੀ ਨੇ ਉਹ ਆਪੋ ਆਪਣੀ ਲੋੜ ਮੁਤਾਬਕ ਜਿਹੜਾ ਕਿ ਇੱਥੇ ਜੀਰੇ ਦਾ ਸੇਵਨ ਕਰ ਰਹੇ ਨੇ। ਅਸੀਂ ਗੱਲਬਾਤ ਕੀਤੀ ਇੱਥੇ ਬ੍ਰਦਰ ਪੀਜ਼ਾ ਹੱਟ ਵਾਲਿਆਂ ਨਾਲ, ਸਿਆਣੀ ਕਲੀਨਿਕ ਡਾਕਟਰ ਸੁਰਜੀਤ ਸਿੰਘ ਦੇ ਨਾਲ, ਹੋਰ ਵੀ ਸੰਗਤ ਇੱਥੇ ਚੱਲ ਕੇ ਆ ਰਹੀ ਏ। ਬਣੇ ਰਿਹਾ ਅੱਜ ਸਾਡੇ ਨਾਲ। ਲਗਾਤਾਰ ਤੁਹਾਨੂੰ ਜਿਹੜੇ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਕਾਫੀ ਗਰਮੀ ਹੈ ਔਰ ਗਰਮੀ ਦੇ ਕਾਰਨ ਜਿਹੜਾ ਇੱਥੇ ਅੱਜ ਜਿਹੜਾ ਮੌਸਮ ਥੋੜਾ ਜਿਹਾ ਸੁਹਾਵਣਾ ਹੋ ਰਿਹਾ। ਤੇ ਭਾਈ ਸਾਹਿਬ ਜਿਹੜੇ ਵੀ ਸਾਡੇ ਕੋਲ ਆਉਣਗੇ, ਅਸੀਂ ਉਹਨਾਂ ਨਾਲ ਕਰਾਂਗੇ ਗੱਲਬਾਤ, ਤੇ ਤੁਸੀਂ ਸਾਡੇ ਨਾਲ ਬਣੇ ਰਿਹਾ ਜੇ। ਉਹ ਚੱਲਿਆ ਉੱਥੇ ਲੈ ਗਿਆ, ਉਹ ਬਾਈ ਨਾਲ ਕਰਦੇ ਗੱਲਬਾਤ। ਆ ਜਾ ਚੱਲੇ, ਆ ਜਾ ਇੱਥੇ। ਖਾਲਸਾ ਜੀ ਤੇ ਕੈਮਰਾ ਸ਼ਾਮੇ ਰੱਖ ਕੇ, ਕੈਮਰਾ ਉੱਤੇ ਸ਼ਾਮੇ ਲੈ ਆ, ਨਹੀਂ ਤੇ ਹਾਂਜੀ ਬਾਬਾ ਜੀ, ਕੁਛ ਕਰੋਗੇ? ਆਓ ਜੀ, ਆਲਾ ਕੰਜਰ ਨਹੀਂ, ਸੇਵਾ ਨਹੀਂ, ਕੁਛ ਬੋਲੋ,
ਨਹੀਂ, ਇਹ ਬੋਲਣ ਦਾ ਆਂਦਾ ਨਹੀਂ।
ਨਹੀਂ, ਬੋਲਣ ਦਾ ਨਹੀਂ।
ਬੋਲੋ, ਕੁਛ ਬੋਲੋ।
ਨਹੀਂ ਯਾਰ, ਨਹੀਂ।
ਅੱਜ ਜਿਹੜਾ ਇੱਥੇ ਸਤਿਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਲੈ ਕੇ ਜਿਹੜਾ ਇੱਥੇ ਆ ਲਓ ਜੀ, ਓਏ ਆ ਲੈ ਵੀਰੇ ਆ ਫੜੀ।
ਹਾਂ ਮਹਾਰਾਜ। ਅੱਛਾ, ਉਹ ਤਾਂ ਠੀਕ ਹੋ, ਪਰ ਯਾਰ ਥੋੜਾ ਜਿਹਾ ਸਹੀ ਨਹੀਂ ਅਭਿਆਸ ਕਰ।
ਸਾਥੀਓ, ਤੁਹਾਨੂੰ ਦਿਖਾਇਆ ਜਾ ਰਿਹਾ, ਦੇਖੋ ਜਿੱਥੇ ਕਿ ਬੱਸ ਰੁਕੀ ਪਈ ਏ ਔਰ ਲਗਾਤਾਰ ਇੱਥੇ ਜਿੰਨੇ ਵੀ ਰਾਹਗੀਰ ਚੱਲਦੇ ਆਉਂਦੇ ਨੇ, ਉਹ ਆਪੋ ਆਪਣੀ ਲੋੜ ਦੇ ਅਨੁਸਾਰ ਜਿੱਥੇ ਕਿ ਠੰਡੇ ਮਿੱਠੇ ਜੀਰੇ ਜਿਹੜਾ ਪੀ ਰਹੇ ਨੇ। ਔਰ ਤੁਹਾਨੂੰ ਦੱਸ ਦਈਏ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਲੈ ਕੇ ਤੇ ਜਿੱਥੇ ਕਿ ਅੱਜ ਪਿੰਡ ਸੰਤ ਨਗਰ ਵਾਲਿਆਂ ਨੇ ਮੇਨ ਰੋਡ ਕਰੀਵਾਲਾ ਰੋਡ ਦੇ ਉੱਪਰ ਜਿੱਥੇ ਕਿ ਠੰਡੇ ਮਿੱਠੇ ਜੀਰੇ ਛਬੀਲ ਲਾਈ ਏ। ਸਾਡੇ ਨਾਲ ਤੁਸੀਂ ਬਣੇ ਰਿਹਾ ਜੇ ਸਾਥੀਓ। ਕਾਫੀ ਗਰਮੀ ਦਾ ਮੌਸਮ ਹੈ ਔਰ ਗਰਮ ਮੌਸਮ ਹੋਣ ਕਰਕੇ ਜਿੱਥੇ ਤੱਕ ਸਾਡਾ ਕੈਮਰਾ ਵੀ ਹੀਟ ਮਨਾ ਰਿਹਾ, ਔਰ ਇਸ ਗੱਲ ਦੀ ਅਸੀਂ ਤੁਹਾਡੇ ਕੋਲੋਂ ਮਾਫੀ ਚਾਹੁੰਦੇ ਹਾਂ ਕਿ ਕਿਤੇ ਨਾ ਕਿਤੇ ਵਿੱਚ ਥੋੜਾ ਜਿਹਾ ਕਈ ਵਾਰੀ ਹੀਟ ਨੂੰ ਲੈ ਕੇ ਪ੍ਰੋਬਲਮ ਆ ਰਹੀ ਲਾਈਵ ਚੱਲਣ ਦੇ ਵਿੱਚ, ਪਰ ਫਿਰ ਵੀ ਸਾਥੀਓ ਤੁਹਾਡਾ ਸਹਿਯੋਗ, ਤੁਹਾਡਾ ਪਿਆਰ ਸਾਡੇ ਨਾਲ ਇੰਝ ਹੀ ਬਣਿਆ ਰਹੇਗਾ।
ਫਿਰ ਇਹਨਾਂ ਹੱਥੋਂ ਹਰ ਕੈਮਰਾ ਛਾਵੇਂ ਨਹੀਂ, ਉੱਥੇ ਖਲੋਤਾ ਛਾਵੇਂ ਨਹੀਂ ਤਾਂ ਕੈਮਰਾ ਹੀਟ ਫੜਦਾ ਫਿਰ ਆ। ਬੇਟਾ ਪੀ ਲੋ, ਪੀ ਲੋ, ਪੀ ਲੋ ਜੀਰਾ ਲੈ ਆ ਲਓ, ਆ ਜਾ ਭਾਈ, ਬੱਚਿਆਂ ਨੂੰ ਦੇ ਦਿਓ, ਬੱਚੇ ਪੀ ਲੈਣਗੇ। ਆ ਲਓ, ਉਹ ਅੰਦਰ ਲੈ ਲਗਾ। ਹੋਰ ਭਾਈ ਠੰਡੇ ਪਾਓ ਥੋੜੇ ਜਿਹੇ।
ਦਿੱਤੇ ਆ ਬਾਹਰ ਸਾਰਿਆਂ ਨੂੰ।
ਕੋਈ ਗੱਲ, ਪੀ ਲੈਣਗੇ।
ਹਲੋ।
ਹਾਂਜੀ ਬੇਟਾ, ਇੱਧਰ ਦੇ।
ਇੱਕ ਦਿਓ। ਹਲੋ।
ਮੁੰਡਾ ਕੀ ਆ ਜੇ।
ਚਲੋ।
ਸਾਥੀਓ, ਦੇਖ ਸਕਦੇ ਜੀਰਾ ਜਿਹੜਾ ਲਗਾਤਾਰ ਜੀਰੇ ਦਾ ਜਿੱਥੇ ਸ਼ਬੀਲ ਚੱਲਦੀ ਨਜ਼ਰ ਆ ਰਹੀ ਤੁਹਾਨੂੰ ਸੰਤ ਨਗਰ ਪਿੰਡ ਦੇ ਵਿੱਚ।
ਉਹ ਬੋਤਲਾਂ
ਬਹੁਤ ਵੱਡਾ ਉਪਰਾਲਾ ਕੀਤਾ ਹੈ। ਆਪਣੇ ਕੰਮਾਂ ਕਾਰਾਂ ਦੇ ਵਿੱਚ ਅਸੀਂ ਕਾਫੀ ਬਿਜੀ ਹੋ ਚੁੱਕਿਆ ਇਨਸਾਨ, ਬਿਜੀ ਹੋਣ ਕਰਕੇ ਜਿਹੜਾ ਕਿ ਸੋਸ਼ਲ ਵਰਕ ਜਾਂ ਜਿੱਥੇ ਅਸੀਂ ਕਿਸੇ ਆਪਣੇ ਜਿਹੜਾ ਧਰਮ ਨੂੰ, ਆਪਣੇ ਜਿਹੜੇ ਗੁਰੂਆਂ ਨੂੰ ਭੁੱਲਦੇ ਆ ਰਹੇ ਆ, ਤੇ ਇਹੋ ਜਿਹੇ ਜਿਹੜੇ ਮੁੱਖ ਕੰਮ, ਜਿਹੜੇ ਸਾਰੇ ਕੰਮ ਵਿਸਾਰ ਕੇ ਸਾਨੂੰ ਜ਼ਰੂਰ ਕਰਨੇ ਚਾਹੀਦੇ ਨੇ।
ਹਾਂ, ਫੜਾਏ ਤੋਂ ਮੁੱਕ ਗਏ ਨੇ, ਮੁੱਕ ਗਿਆ ਜਾਂਦੇ ਗਏ ਆ ਨਹੀਂ।
ਤੇ ਸਾਥੀਓ, ਕਾਫੀ ਗਰਮੀ ਦਾ ਮੌਸਮ ਸੀ, ਥੋੜੀ ਜਿਹੀ ਹਵਾ ਚੱਲ ਗਈ ਏ। ਹਵਾ ਚੱਲਣ ਨਾਲ ਥੋੜਾ ਜਿਹਾ ਹੋਰ ਮੌਸਮ ਜਿਹੜਾ ਠੀਕ ਹੋ ਰਿਹਾ। ਸਵੇਰ ਤੋਂ ਲੈ ਕੇ ਸ਼ਾਮ ਦੁਪਹਿਰ ਤੱਕ ਅੱਜ ਕਾਫੀ ਗਰਮੀ ਸੀ, ਦੁਪਹਿਰ ਦਾ ਮੌਸਮ ਹੋ ਚੁੱਕਿਆ। ਦੁਪਹਿਰ ਦੇ ਮੌਸਮ ਬਾਅਦ ਥੋੜੀ ਜਿਹੀ ਹੁਣ ਹਵਾ ਚੱਲੀ ਏ। ਦੇਖੋ, ਅਕਾਲ ਪੁਰਖ ਦਾ ਜਿਹੜਾ ਭਾਣਾ ਮੰਨਿਆ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗਰਮੀ ਨੂੰ ਲੈ ਕੇ, ਉਸ ਟਾਈਮ ਤੇ ਕਿੰਨੀ ਗਰਮੀ ਸੀਗੀ। ਅੱਜ ਜਿਹੜਾ ਮਈ ਜੂਨ ਦਾ ਮਹੀਨਾ ਚੱਲ ਰਿਹਾ, ਮਈ ਜੂਨ ਦੇ ਮਹੀਨੇ ਦੇ ਵਿੱਚ ਉਸ ਟਾਈਮ ਕਿੰਨੀ ਗਰਮੀ ਹੋਏਗੀ ਜਿਸ ਟਾਈਮ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਸ਼ਹਾਦਤ ਹੋਈ। ਲੇਕਿਨ ਉਹ ਖੁਦ ਅਕਾਲ ਪੁਰਖ ਸੀਗੇ, ਖੁਦ ਗੁਰੂ ਸੀਗੇ, ਕੀ ਨਹੀਂ ਸੀ ਕਰ ਸਕਦੇ, ਲੇਕਿਨ ਉਹਨਾਂ ਨੇ ਸਤਿਗੁਰ ਦਾ ਭਾਣਾ ਮੰਨਿਆ। ਕਿਸੇ ਇੱਕ ਸਿਆਣੇ ਪੰਜਾਬੀ ਦੇ ਵਿਦਵਾਨ ਨੇ ਲਿਖਿਆ ਏ, ਇੱਕ ਸੂਰਜ ਤੱਤਾ ਤੇ ਇੱਕ ਧੁੱਪ ਤੱਤੀ ਤੇ ਇੱਕ ਰੇਤ ਤੱਤੀ, ਇੱਕ ਜ਼ਮੀਨ ਤੱਤੀ ਤੇ ਇੱਕ ਅਸਮਾਨ ਤੱਤਾ, ਇੱਕ ਅਦਲ ਤੱਤਾ ਤੇ ਇੱਕ ਤਖਤ ਤੱਤਾ ਤੇ ਇੱਕ ਮੌਕੇ ਦਾ ਹੁਕਮਰਾਨ ਤੱਤਾ। ਇਹਨਾਂ ਤੱਤਿਆਂ ਦੇ ਢੇਰ ਤੇ ਬਹਿ ਕੇ ਰਤੀ ਹੋਏ ਨਾ ਸੋਢੀ ਸੁਲਤਾਨ ਤੱਤਾ। ਆਂਦੇ ਤਖਤ ਪਲਟ ਜਾਂਦੇ ਤੇ ਦੁਨੀਆ ਗਰਕ ਹੁੰਦੀ, ਜੇ ਹੋ ਜਾਂਦਾ ਸਤਿਗੁਰੂ ਅਰਜਨ ਦੇਵ ਭਗਵਾਨ ਤੱਤਾ। ਸ਼ਹਾਦਤ ਮੰਨੀ, ਸ਼ਹਾਦਤ ਦਿੱਤੀ, ਲੇਕਿਨ ਰਤਾ ਵੀ ਤੱਤੇ ਨਹੀਂ ਹੋਏ ਸ੍ਰੀ ਗੁਰੂ ਅਰਜਨ ਦੇਵ ਜੀ। ਅੱਜ ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ, ਉਹਨਾਂ ਦੇ ਦਿਹਾੜੇ ਨੂੰ ਜਾਂ ਸ਼ਹਾਦਤ ਨੂੰ ਲੈ ਕੇ ਪਿੰਡ ਸੰਤ ਨਗਰ ਦੇ ਵਿੱਚ, ਜਿੱਥੇ ਅੱਜ ਪਾਣੀ ਦੀ ਜਿਹੜੀ ਜਲ ਜੀਰੇ ਛਬੀਲ ਲੱਗੀ ਹੋਈ ਹੈ, ਆਉਣ ਜਾਣ ਵਾਲੇ ਰਾਹਗੀਰ ਪੀ ਰਹੇ ਨੇ। ਤੇ ਸਾਥੀਓ, ਬਹੁਤ ਵੱਡਾ ਉਪਰਾਲਾ ਕੀਤਾ ਹੈ ਬ੍ਰਦਰ ਪੀਜ਼ਾ ਹੱਟ ਵਾਲੇ ਔਰ ਸੈਣੀ ਕਲੀਨਿਕ ਸੰਤ ਨਗਰ ਵਾਲਿਆਂ ਨੇ ਮਿਲ ਕੇ। ਵੱਧ ਤੋਂ ਵੱਧ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰੋ ਕਿ ਸਾਡੀ ਵੀਡੀਓ ਕਿਸ ਤਰੀਕੇ ਦੀ ਬਣਦੀ ਹੈ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ। ਲਗਾਤਾਰ ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਇੱਥੋਂ ਦੀਆਂ ਦਿਖਾਈਆਂ ਜਾ ਰਹੀਆਂ ਨੇ। ਤੇ ਮੈਂ ਕੈਮਰਾਮੈਨ ਕਹਾਂਗਾ ਇੱਕ ਵਾਰੀ ਇਸ ਸਾਈਡ ਥੋੜਾ ਜਿਹਾ ਕੈਮਰਾ ਘੁਮਾ ਦਿੱਤਾ ਜਾਵੇ, ਜਿੱਥੇ ਕਿ ਦੇਖੋ ਛੋਟੇ ਛੋਟੇ ਬੱਚੇ ਸਾਡਾ ਆਉਣ, ਸਾਡੀਆਂ ਧੀਆਂ, ਸਾਡੀਆਂ ਬੇਟੀਆਂ, ਇਹ ਵੀ ਸਾਡੇ ਨਾਲ ਖੜੀਆਂ ਨੇ, ਸਾਡੇ ਬਜ਼ੁਰਗ ਖੜੇ ਨੇ। ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਵੀ ਗੱਲ ਕਰਨੀ। ਹਾਂਜੀ ਬਜ਼ੁਰਗੋ, ਸਤਿ ਸ੍ਰੀ ਅਕਾਲ। ਬਜ਼ੁਰਗੋ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ?
ਇਹਦੇ ਵਾਸਤੇ ਬਹੁਤ ਖੁਸ਼ੀ ਦਾ ਸਾਡੇ ਵਾਸਤੇ ਕੰਮ ਆ ਜਿਹੜਾ ਮਨਾਇਆ ਜਾਣ ਡਿਆ, ਬਹੁਤ ਸੋਹਣਾ।
ਹੋਰ ਕੀ ਕਹਿਣਾ ਚਾਹੋਗੇ ਆਉਣ ਵਾਲੇ ਜਿਹੜੇ ਆਪਣੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਤੇ ਇਹੋ ਹੀ ਕਹਾਂਗਾ ਵੀ ਨਸ਼ੇ ਪੱਤੇ ਤੋਂ ਬਚ ਕੇ ਰਹਿਣ, ਸਹੀ ਸਹੂਲਤ ਤੇ ਚੱਲਣ, ਪੜ੍ਹਾਈ ਸਹੀ ਕਰਨ ਆਪਣੀ, ਬਸ ਇਹੀ ਕਹਿਣਾ ਚਾਹੁੰਦਾ।
ਠੀਕ ਹੈ ਜੀ ਬਜ਼ੁਰਗੋ, ਧੰਨਵਾਦ। ਬਿਲਕੁਲ ਜੀ, ਅੱਜ ਦਾ ਜਿਹੜਾ ਸਾਡਾ ਯੂਥ ਹੈ ਆਪਣੇ ਧਰਮ ਤੋਂ ਹਟ ਕੇ ਉਹ ਜਿਹੜੀ ਨਸ਼ੇ ਦਾ ਇੱਕ ਜਿਹੜਾ ਪੰਜਵਾਂ ਦਰਿਆ ਵਗ ਰਿਹਾ। ਪਹਿਲਾਂ ਤਾਂ ਸੁਣ ਚਾ ਸੀ ਕਿ ਪੰਜਾਬ ਵਿੱਚ ਪੰਜਵਾਂ ਨਸ਼ੇ ਦਾ ਦਰਿਆ ਏ, ਲੇਕਿਨ ਪੰਜਾਬ ਤੋਂ ਹਟ ਕੇ ਗੱਲ ਕੀਤੀ ਜਾਏ ਪੂਰੇ ਭਾਰਤ ਦੇ ਵਿੱਚ ਮੈਨੂੰ ਲੱਗਦਾ ਜਿਹੜਾ ਪੰਜਵਾਂ ਨਸ਼ੇ ਦਾ ਦਰਿਆ ਵਗ ਰਿਹਾ। ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਛੋਟੇ ਛੋਟੇ ਬੱਚੇ ਜਿਹੜੇ ਨਸ਼ੇ ਦੇ ਵਿੱਚ ਗ੍ਰਸਤ ਹੋ ਗਏ ਨੇ, ਉਹ ਆਪਣਾ ਖੁਦ ਆਪਣੇ ਆਪ ਦੀ ਮੈਂਟੈਲਿਟੀ ਨੂੰ ਭੁੱਲ ਚੁੱਕੇ ਨੇ। ਅਸੀਂ ਕੌਣ ਆ, ਆਪਦੀ ਹੋਂਦ ਭੁੱਲ ਗਏ। ਜਿਹੜਾ ਇਨਸਾਨ ਆਪਣੀ ਹੋਂਦ ਭੁੱਲ ਜਾਂਦਾ ਏ, ਉਹ ਕਿਸੇ ਦੀ ਹੋਂਦ ਨੂੰ ਕੀ ਯਾਦ ਕਰੇਗਾ, ਉਹਦੀ ਦੀ ਕੀ ਵੈਲਿਊ ਸਮਝੇਗਾ? ਆਪਣੇ ਆਪ ਨੂੰ ਪਿਆਰ ਕਰੋ, ਆਪਣੇ ਮਾਤਾ ਪਿਤਾ ਨੂੰ ਪਿਆਰ ਕਰੋ, ਦੇਸ਼ ਵਾਸੀਆਂ ਨੂੰ ਪਿਆਰ ਕਰੋ। ਤੇ ਸਾਥੀਓ, ਫਿਰ ਤੁਹਾਨੂੰ ਲੈ ਚੱਲਦੇ ਹਾਂ ਉਸੇ ਹੀ ਗੱਲ ਦੇ ਉੱਤੇ ਕਿ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਕਿ ਸ਼ਹੀਦੀ ਦਿਹਾੜਾ ਪਿੰਡ ਸੰਤ ਨਗਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਲਗਾਤਾਰ ਤੁਹਾਨੂੰ ਇੱਥੇ ਜਿਹੜੇ ਸਾਡੇ ਚੈਨਲ ਦੇ ਮਾਧਿਅਮ ਜਿਹੜੇ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਤੇ ਸਾਥੀ ਤੁਸੀਂ ਸਾਡੇ ਨਾਲ ਬਣੇ ਰਿਹਾ ਜੇ। ਜਿਵੇਂ ਜਿਵੇਂ ਕੋਈ ਵੀ ਸਾਡੇ ਕੋਲ ਇੱਥੇ ਕੋਈ ਰਾਹਗੀਰ ਆਉਣਗੇ, ਅਸੀਂ ਉਹਨਾਂ ਨਾਲ ਕਰਾਂਗੇ ਗੱਲਬਾਤ ਵੀ ਕਰਦੇ ਰਵਾਂਗੇ, ਜਾਣਕਾਰੀ ਵੀ ਲੈਂਦੇ ਰਵਾਂਗੇ, ਕਿਉਂਕਿ ਸਿਆਣੇ ਕਹਿੰਦੇ ਆ, ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ, ਉਹ ਕੌਮਾਂ ਹਮੇਸ਼ਾ ਖਤਮ ਹੋ ਜਾਂਦੀਆਂ ਨੇ। ਆਪਣੇ ਕੌਮ ਨੂੰ, ਆਪਣੇ ਸਿੱਖ ਇਤਿਹਾਸ ਨੂੰ, ਆਪਦੇ ਆਉਣ ਵਾਲੇ ਜਿਹੜੇ ਵੱਡੇ ਬਜ਼ੁਰਗ ਜਿਹੜੇ ਸਾਡੇ ਚਲੇ ਗਏ ਨੇ, ਜਿਨ੍ਹਾਂ ਨੇ ਸਾਡੇ ਵਾਸਤੇ ਕੁਛ ਕਰਕੇ ਗਏ ਆ, ਉਹਨਾਂ ਨੂੰ ਯਾਦ ਰੱਖਣਾ ਵੀ ਚਾਹੀਦਾ। ਅਗਰ ਯਾਦ ਉਹਨਾਂ ਨੂੰ ਨਾ ਰੱਖਾਂਗੇ ਤੇ ਇੱਕ ਦਿਨ ਅਸੀਂ ਵੀ ਖਤਮ ਹੋ ਜਾਵਾਂਗੇ। ਤੇ ਸਾਥੀਓ, ਅਸੀਂ ਸੰਤ ਨਗਰ ਕਰੀਵਾਲਾ ਰੋਡ ਦੇ ਉੱਪਰ ਅਸੀਂ ਮੌਕੇ ਦੇ ਉੱਤੇ ਮੌਜੂਦ ਆ, ਤੇ ਇੱਥੇ ਜਿੱਥੇ ਕਿ ਜੀਰੇ ਦੀ ਸਵੇਰ ਦਾ ਜਿਹੜਾ ਠੰਡੇ ਠੰਡੇ ਜੀਰੇ ਦੀ ਜਿਹੜੀ ਇਹਨਾਂ ਨੇ ਸੇਵਾ ਨਿਭਾ ਰਹੇ ਨੇ ਸਾਡੇ ਵੀਰ, ਬਹੁਤ ਵੱਡਾ ਇਹਨਾਂ ਦਾ ਉਪਰਾਲਾ। ਅੱਗੇ ਲੱਗਣਾ ਹੀ ਬਹੁਤ ਵੱਡੀ ਇੱਕ ਗੱਲ ਹੁੰਦੀ ਹੈ, ਅੱਗੇ ਲੱਗ ਕੇ ਕਿਸੇ ਕਾਰਜ ਨੂੰ ਸਿਰੇ ਚੜਾਉਣਾ ਉਹ ਬਹੁਤ ਵੱਡੀ ਇੱਕ ਗੱਲ ਹੁੰਦੀ ਹੈ। ਬਾਕੀ ਸਹਿਯੋਗ ਤੇ ਪਰਮਾਤਮਾ ਦਾ ਸਭ ਤੋਂ ਵੱਡਾ ਹੁੰਦਾ। ਜਦੋਂ ਪਰਮਾਤਮਾ ਆਪ ਬੰਦੇ ਦੇ ਵਿੱਚ ਵਾਸ ਕਰਦਾ, ਜਦੋਂ ਆਪ ਉਸ ਬੰਦੇ ਦੇ ਉੱਤੇ ਮਿਹਰਬਾਨ ਹੁੰਦਾ, ਤੇ ਫਿਰ ਦੇਖੋ ਜੀ ਚਿੜੀਆਂ ਕਿਸ ਗੱਲ ਉਹੀ ਹੋ ਗਈ, ਉਸ ਚਿੜੀ ਦੇ ਵਿੱਚ ਕੀ ਪਰਮਾਤਮਾ ਨੇ ਪਾਤਾ ਸੀ ਉਸ ਦੇ ਕਿ ਨੇ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਕਹਿੰਦੇ ਵੀ ਚਿੜੀਆਂ ਸੋ ਮੈਂ ਬਾਜ ਲੜਾਓ ਤੇ ਤਵੀ ਗੋਬਿੰਦ ਸਿੰਘ ਨਾਮ ਕਹਾਉ। ਕੀ ਉਸ ਚਿੜੀ ਦੇ ਵਿੱਚ ਐਡਾ ਵੱਡਾ ਉਹਨਾਂ ਨੇ ਇੱਕ ਰੂਹ ਪਾ ਦਿੱਤੀ ਸੀ ਜੇ ਬਾਜ ਤੋੜਤੇ ਚਿੜੀਆਂ ਨੇ। ਜਦੋਂ ਪਰਮਾਤਮਾ ਮਿਹਰਬਾਨ ਹੁੰਦਾ ਤੇ ਉਦੋਂ ਫਿਰ ਇਨਸਾਨ ਵੀ ਮਸੀਹਾ ਬਣ ਜਾਂਦਾ। ਸਾਥੀਓ, ਬਹੁਤ ਹੀ ਵਧੀਆ ਉਪਰਾਲਾ। ਸਾਡੇ ਪਿੱਛੇ ਇੱਕ ਚੀਜ਼ ਭੁੱਲ ਗਏ ਆ, ਸਾਡੇ ਪਿੱਛੇ ਜਿਹੜਾ ਹਸਪੀਟਲ ਤੁਸੀਂ ਦੇਖ ਸਕਦੇ ਜੇ, ਜਿਹੜਾ ਅੱਖਾਂ ਦਾ ਹਸਪੀਟਲ ਹੈ, ਡਾਕਟਰ ਸਾਹਿਬ ਨੇ ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਇਸ ਅੱਜ ਛਬੀਲ ਦੇ ਵਿੱਚ। ਅਸੀਂ ਸ਼ਾਇਦ ਇਹਨਾਂ ਦਾ ਨਾਮ ਨਹੀਂ ਜਾਣਦੇ ਸੀ, ਉਸ ਗੱਲ ਦੀ ਮਾਫੀ ਚਾਹੁੰਦੇ ਹਾਂ ਕਿ ਜਿੱਥੇ ਅਸੀਂ ਜਗ੍ਹਾ ਦੇ ਉੱਪਰ ਖੜੇ ਆ, ਇੱਥੇ ਹਸਪੀਟਲ, ਅੱਖਾਂ ਦਾ ਹਸਪੀਟਲ ਹੈ ਪਿੱਛੇ, ਜਿਸ ਨੇ ਵੀ ਆਪਣਾ ਅੱਖਾਂ ਦਾ ਚੈੱਕਅਪ ਕਰਵਾਉਣਾ ਹੋਵੇ ਉਹ ਵੀ ਇੱਥੇ ਆ ਸਕਦਾ। ਕਾਫੀ ਫੈਸਿਲਿਟੀ ਆ ਸੰਤ ਨਗਰ ਪਿੰਡ ਦੇ ਵਿੱਚ ਹੋ ਚੁੱਕੀਆਂ ਨੇ। ਮੈਨੂੰ ਲੱਗਦਾ ਹਰ ਚੀਜ਼ ਇੱਥੋਂ ਜਿਹੜੀ ਅਵੇਲੇਬਲ ਹੋ ਮਿਲ ਜਾਂਦੀ ਹੈ, ਕਿਸੇ ਤਰੀਕੇ ਦਾ ਕੋਈ ਇਲਾਜ ਕਰਾਉਣਾ ਹੋਵੇ ਜਾਂ ਕੁਛ ਵੀ। ਤੇ ਸਾਥੀਓ, ਬਹੁਤ ਹੀ ਵੱਡਾ ਜਿਹੜਾ ਇੱਥੇ ਉਪਰਾਲਾ ਕੀਤਾ, ਦਸ਼ਮੇਸ਼ ਵੈਲਡਿੰਗ ਵਰਕਰਸ ਵਾਲੇ ਵੀ ਨਾਲ ਸਾਡੇ ਭਾਈਚਾਰੇ ਵਾਲੇ ਸੀਗੇ, ਅਸੀਂ ਇਹਨਾਂ ਦਾ ਵੀ ਨਾਮ ਨਹੀਂ ਲੈ ਚੁੱਕੇ ਲਿਆ ਸੀ, ਇਸ ਗੱਲ ਦੀ ਮਾਫੀ ਚਾਹੁੰਦੇ ਹਾਂ, ਕਿਉਂਕਿ ਇਹਨਾਂ ਦਾ ਵੀ ਬੜਾ ਵੱਡਾ ਉਪਰਾਲਾ ਅੱਜ ਬ੍ਰਦਰ ਪੀਜ਼ਾ ਹੱਟ ਵਾਲਿਆਂ ਦਾ, ਦਸ਼ਮੇਸ਼ ਵੈਲਡਿੰਗ ਵਰਕਰਸ ਵਾਲਿਆਂ ਦਾ ਔਰ ਸ਼ਾਨੀ ਕਲੀਨਿਕ ਦਾ ਔਰ ਨਾਲ ਜਿਹੜਾ ਅੱਖਾਂ ਦਾ ਹਸਪੀਟਲ ਹੈ, ਦੁਕਾਨਦਾਰਾਂ ਨੇ ਰਲ ਕੇ ਬਹੁਤ ਹੀ ਵੱਡਾ ਇੱਕ ਉਪਰਾਲਾ ਕੀਤਾ ਕਿ ਅੱਜ ਉਹਨਾਂ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਕਿ ਅੱਜ ਉਹਨਾਂ ਨੇ ਸ਼ਹੀਦੀ ਦਿਹਾੜਾ ਮਨਾਇਆ ਹੈ। ਤੇ ਸਾਥੀਓ, ਸਾਡੇ ਨਾਲ ਤੁਸੀਂ ਬਣੇ ਰਿਹਾ ਜੇ। ਆ ਜਾਓ ਜੀ ਕਰਨਾ। ਤੇ ਸਾਥੀਓ, ਸਾਡਾ ਮੇਨ ਮੋਟਿਵ ਅੱਜ ਲਾਈਵ ਹੋਣ ਦਾ ਇਹੋ ਸੀਗਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਅਕਾਲ ਪੁਰਖ ਦਾ ਭਾਣਾ ਮੰਨਿਆ ਔਰ ਜਗ੍ਹਾ ਜਗ੍ਹਾ ਦੇ ਉੱਪਰ ਲਗਭਗ ਪਿਛਲੇ ਮਈ ਦੇ ਮਹੀਨੇ ਤੋਂ ਲਗਾਤਾਰ ਪੂਰੇ ਭਾਰਤ ਦੇ ਵਿੱਚ ਜਿਹੜਾ ਕਿ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਛਬੀਲਾਂ ਲਗਾਈਆਂ ਜਾਂਦੀਆਂ ਨੇ, ਤੇ ਅੱਜ ਸੰਤ ਨਗਰ ਵਾਲਿਆਂ ਨੇ ਵੀ ਛਬੀਲ ਲਗਾਈ ਹੈ। ਤੇ ਸਾਥੀਓ, ਫਿਰ ਤੁਹਾਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕੰਟੈਂਟ ਦੇ ਨਾਲ। ਮੈਂ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ, ਗੁਰਮੇਜ ਸਿੰਘ, DOL MEDIA HARYANA। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ। ਜਿਉਂਦੇ ਹੱਸਦੇ ਵਸਦੇ ਰਹੋ।
ਫਤਿਹ ਆ ਜੀ। ਬਸ ਗਿਆ ਹੈ। ਗਿਆ ਹੈ।